ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਸੇ ਲੋਕ ਸਭਾ ਦੇ ਬੋਲਦੇ ਰਿਹਾ ਡਰਬ ਜੰਟਾਂ ਦੇ ਖਿਲਾਫ ਉਹ ਜਨਾਬ ਕੋਈ ਤਾਂ ਬਹੁਤ ਕੁਝ ਬੋਲ ਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਆਪੀ ਕਾਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀ ਤੇ ਦੱਸ ਦਿਓ ਪੁੱਲ ਦੇ ਵੀ ਤੁਹਾਡੇ ਘਰਾਂ 'ਚ ਆ ਕੇ ਪਹੁੰਚਣੀ ਨਹੀਂ ਸੀ ਪਹੁੰਚਣਾ ਹੁਣ ਬੇੜਾ ਦੰਦਾਰੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹ ਤੁਹਾਡੇ ਬਰੂ ਬੜਾ ਵਾਲੇ ਬਣਾਇਆ ਸੀਗਾ ਤਿੰਨ ਮੌਗਾ ਲਿਆ ਬਾਹਰੋਂ ਸੈਂਟਰ ਤੋਂ ਮਗਾ ਲਿਆ ਫੋਰਸਰ ਨੈਟ ਬੰਦ ਕਰਤੇ ਜੀ ਹੁਣ ਵੀ ਇਹ ਪੂਰਾ ਬਰਤਾਂਦ ਆਇਆ ਸਰਦਨਗੇ ਮੀਡੀਆ ਰਾਹੀਂ ਦੇਖੋ ਜੀ ਸੌਣੀ ਦੀ ਤਵਦੀਲ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਲਿਆ ਦੀ ਕੋਈ ਗੱਲ ਨਹੀਂ ਪੰਜਾਬ ਦੀ ਛੱਡੂ ਚਾਏ ਤੇ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲਿਆ ਕਿੱਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਕੁ ਸਿਧਾਂਤ ਰਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਈ ਨਹੀਂ ਮਰੇ ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤ ਮਾਨ ਦੀ ਰਹਿਸ਼ਤੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇਹ ਸਾਰੇ ਤਰ੍ਹਾਂ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮਬਾਜ਼ੀਆਂ ਖੇਡ ਰਹੀ ਐ ਸਰਕਾਰ ਬੜੇ ਦਾ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਸਮਝਿਸਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਿ ਐਮਪੀ ਦਾ ਲੋਕਾਂ ਦਾ ਕਿਹੜਾ ਐਮਪੀ ਆ ਉਹਨੂੰ ਕਿਵੇਂ ਘਰੇ ਲੈ ਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਬੀ ਚੌਥੀ ਦਾ ਪਰ ਲੋਕ ਪੰਜਾਬ ਦੇ ਪੱਬਾ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਬਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਬਾਈ ਟਰੱਕ ਲੈ ਕੇ ਆ ਰਹੇ ਕੋਈ ਕਹਿੰਦਾ ਬਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਬਾਈ ਬੈਨਾ ਲੈ ਕੇ ਆ ਰਹੇ ਆ ਸਿੱਖ ਤਾਂ ਮੇਰਾ ਵੀ ਦਬਧਿਆ ਨਾ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਦੇ ਭਾਈ ਸਾਨੂੰ ਮਨਸ਼ੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੇ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦਾਂਗੇ ਉਹ ਕਰਦਾਂਗੇ ਡਾਗਾ ਪੈਣ ਗਿਆ ਕੋਈ ਗੱਲ ਨਹੀਂ ਕਰ ਲਓ ਚਾਹ ਪੂਰੇ ਡਾਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸਬਰ ਨਾ ਕਰਾਂਗੇ ਆਵਾਂਗੇ ਫੋਟੋਕਸ਼ੇਰ ਕਰਾਈ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਇਕੱਲਾ ਭਾਂਦਾ ਸੁੱਤ ਨਹੀਂ ਰਹਿ ਗਿਆ ਜੁੱਤਰੀ ਆਵਾਜ਼ ਦੱਬ ਰਹੇ ਹੋ ਹੋਰ ਵੀ ਅੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਕਰੀ ਬੈਠੇ ਆ ਇਹ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਜੈਕਟੋਨਸ ਫਾਇਰ ਕਰਨ ਲਈ ਜੋ ਪਿਛਲੇ ਦਿਨਾਂ ਇੱਥੇ ਮੁਕਾਬਲੇ ਹੋਏ ਆ ਤੁਸੀਂ ਗੈਂਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸੇ ਨੂੰ ਹੱਤਬੰਦੀ ਕਹਿ ਕੇ ਮਾਰਦੇ ਹੋਗੇ ਜਾਨੀ ਕਿ ਇਹ ਔਟੋਮੈਟਿਕ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲੈ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇ ਕੋਈ ਐਸਐਚਓ ਕੋਈ ਡੀਐਸਪੀ ਕੋਈ ਮੁਨਸੀ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਉਹਦੀ ਰਿਕਾਰਡਿੰਗ ਕਰ ਲੋ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਕੋਲਾਨੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਦੀ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਅਲਈਆ ਪਨਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਨੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਟੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਰਿਸ਼ਤਿਆਂ ਦੀ ਕਾਰਵਾਈ ਕਰ ਦੇ ਨਾਲ ਇਹਨਾਂ ਡਰੋਂ ਨਾਲ ਡਰ ਕੇ ਅੱਜ ਘਰਾਂ 'ਚ ਬੈਠ ਕੇ ਜਾਂਦੂ ਘਰਾਂ 'ਚ ਬੈਠ ਰਹੇ ਦੱਬਣ ਦੇ ਵਿੱਚ ਭੁੱਜੇ ਵੀ ਤੁਹਾਡੇ ਘਰਾਂ 'ਚ ਆਖਰ ਪਹੁੰਚਣੀ ਨਹੀਂ ਇਹ ਸੇਖ ਪਹੁੰਚਣਾ ਨਹੀਂ ਹੁਣ ਬੇੜਾ ਡੰਗਦਾਰੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹ ਤੁਹਾਡੇ ਘਰਾਂ ਨਾਲੇ ਬਣਾਇਆ ਸੀ ਦਾ ਟੀਮਾਂ ਵਗਾਲੀਆਂ ਬਾਹਰੋਂ ਸੈਂਟਰ ਤੋਂ ਮਗਾ ਲੀਆਂ ਫੋਰਸਰ ਨੈਟ ਬੰਦ ਕਰਤੇ ਜੀ ਹੁਣ ਵੀ ਇਹ ਪੂਰਾ ਗੁਰਤਾੰਤ ਆਇਆ ਸਰਜਣਗੇ ਮੀਡੀਆ ਰਾਹੀਂ ਦੇਖੋ ਜੀ ਸੌਣੀ ਦੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਲਿਆ ਲਈ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਚਾਏ ਤੇ ਇਹ ਸੈਂਟਰ ਤੋਂ ਸਾਰੇ ਫੋਰਸ ਲਿਆ ਕਿਥੇ ਲਾ ਲੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਕੋਈ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਈ ਨਹੀਂ ਮਰਨ ਜੁਲਮ ਦੇ ਖਿਲਾਫ ਡਟ ਕੇ ਟੱਕਰਾਂ ਕਰਨਾ ਸਭ ਤੋਂ ਵੱਡੇ ਨਾਲ ਆਧਾਰਨਾ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ ਜਬਰਦਸਤ ਸਬਰ ਦਾ ਮੁਕਾਬਲਾ ਜਮੇ ਕੀਤਾ ਪੰਜਵੇਂ ਪਾਸ਼ਾਗੁਰ ਅਰਜਨ ਦੇਵ ਜੀ ਨੇ ਨੌਵੇਂ ਪਾਸ਼ਾਗੁਰ ਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰਨਾ ਕੀਤਾ ਸੀ ਕੋਈ ਗੱਲ ਨਹੀਂ ਭਵੰਸਿਆ ਜੇ ਤੇਰੇ ਹਲੇ ਮਨਚ ਕੋ ਹੈਗਾ ਵੀ ਹੋਰਾਂ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੇਰਾ ਚਾਪ ਪੂਰਾ ਨਹੀਂ ਹੋਇਆ ਜੇਲਾ ਸਟਕੇ ਅੰਦੇਸੇ ਵੀ ਲਾ ਕੇ ਨੂੰ ਦੇਖ ਲਈਆਂ ਅੱਜ ਵੀ ਉਹਨਾਂ ਨਾਲ ਨਗਰ ਤੇ ਹੜਟਾ ਆ ਰਿਹਾ ਹੈ ਭਾਨੇ ਵਾਲੀ ਗੱਲ ਵੀ ਦੇਖ ਰਿਹਾ ਮੂਸੇ ਵਾਲਾ ਮਸਲਾ ਵੀ ਤੁਸੀਂ ਵਿਚੀ ਰੋੜਤਾ ਉਹਨੇ ਕਤਲ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਛੱਡਦੇ ਚੰਗੇ ਰਹਿੰਦੇ ਤਾਂ ਲੋਕ ਚੱਪ ਰਹੇ ਸੋ ਕਿ ਆਪਾਂ ਹਰ ਹਾਲਤ ਦੇ ਵਿੱਚ ਟ੍ਰੈਵਲ ਜੈਂਟਲ ਦੇ ਮੁਦ ਆ ਸੁਣਿਓ ਬੜ ਨਾ ਜੀ ਬੁੱਕ ਕਰਿਆ ਸੀ ਵੀ ਕਾਰੀ ਬਿਚੁੰਦਾ ਨਿਆ ਬੋਲਸੀ ਹਰਾਨਾ ਹੁੰਦਿਆਂ ਨੂੰ ਸੁਣ ਪੀਆ ਵਿਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਪੀਆ ਚੋਂ ਮੈਂ ਕੱਢ ਕੇ ਲਿਆ ਹਾਂ ਹੋਰ ਸੁਸ਼ਮਾ ਸਵਰਾਜੀ ਨੂੰ ਕਹਿ ਰਹੇ ਸੀ ਇਹ ਟ੍ਰੈਵਲ ਜੈਟ ਚੜਨੇ ਇਹਦੀ ਇੱਥੋਂ ਹੀ ਬੰਦ ਕਰੋ ਸੁਣਹਿ ਨਹੀਂ ਚੁੰਡਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਵਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਾਤਰ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਕੜ ਖੜਾ ਕੇ ਗੋਲੀ ਮਾਰ ਦੋ ਜਿੱਦੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਟੈਮ ਕਰਕੇ ਭੱਜ ਗਿਆ ਤਾਂ ਮਾਰ ਦੇ ਨਹੀਂ ਤਾਂ ਹੈ ਨਹੀਂ ਹਮੇ ਕਾਨੂੰਨ ਮੁਤਾਬਕ ਕਰੀ ਹਾਂ ਅਸੀਂ ਕਬਨੇ ਦੇ ਵਿੱਚ ਲਿਆ ਚੁੱਕੇ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇੰਡਸਟਰੀਜ਼ ਨਾਲ ਦੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਸੇ ਲੋਕ ਸਭਾ ਦੇ ਬੋਲਦੇ ਰਿਹਾ ਟ੍ਰੈਵਲ ਜੰਟਾਂ ਦੇ ਖਿਲਾਫ ਉਹ ਜਨਾਬ ਕੋਈ ਤਾਂ ਬਹੁਤ ਕੁਝ ਬੋਲ ਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਆਪੀ ਕਾਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀ ਤੇ ਦੱਸ ਦਿਓ ਪਹਿਲ ਹੁਣ ਤੱਕ ਦਾ ਦੋ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਜੰਟਾਂ ਦੀ ਇਹ ਲਿਸੈਂਸ ਐਂਟ ਨੂੰ ਸਰਕਾਰ ਦਿੰਦੀ ਆ ਸੁਭਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਐਂਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਿਸੈਂਸ ਸਰ ਨਾਲ ਕੋਲੇ ਸਰ ਤੁਸੀਂ ਜਾਰੀ ਕੀਤੇ ਆ ਜਿਹੜੀ ਪੁਲੀ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਲਿਏਗਾ ਬਿਲਕੁਲ ਜਿਹਨੇ ਮਹਾਰੀਆ ਦਾ ਪਰਚਾ ਕਰਾਇਆ ਬਈ ਉਹਦੇ ਪਹਿਲਾਂ ਪਰਚਾ ਹੋਇਆ ਜਿਹੜੀ ਜਿਹੜੀ ਦੇ ਲਿਖਿਆ ਦੇ ਆ ਪਰ ਉਹਦੇ ਵੀ 420 ਦੇ ਪਰਚੇ ਆ ਪਰਚੇ ਨਹੀਂ ਹਾਂ ਕਿੰਨੇ ਪਰਚੇ ਨੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਦਮਾ ਕਰਾਇਆ ਪਹਿਲਾ ਜਿਹੜੀ ਕਦੀ ਭੰ ਲਾਇਆ ਯਾਰ ਮੰਨਦਾ ਨਾ ਲਾਇਸੈਂਸ ਨਾ ਸੰਸਾ ਨਾਲੇ ਪਰਚੇ ਆ ਉਹ ਸ਼ਰਿਆਨ ਕਰਦੇ ਆ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾad ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਆ ਭਾਨਾ ਦਾ ਯਾਰ ਮੰਗਦਾ ਇਹ ਕਾਨੂੰਨ ਆ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਛੀਨਾ ਰਿਮਾਂਡ ਦੀ ਮੁਗਦਾ ਪਹਿਲਾ ਪਰਚਾ ਰਿਮਾਂਡ ਨਹੀਂ ਮੁਗਦਾ ਪਹਿਲਾ ਪਰਚਾ ਆ ਬੈਠਾ ਵਿਚਾਰਾ ਘਰੇ ਬੈਠਾ ਕਿਸੇ ਨੂੰ ਅੰਦਰੋਂ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇੱਕ ਨੂਰ ਤੇ ਚੱਕ ਕੇ ਬਰਾਬਰ ਪਰਚਾ ਦੇ ਦੋ ਭਾਨੇ ਦੇ ਭਰਾ ਤੇ ਮਰੇ ਇੱਕ ਨੂਰ ਇਹ ਨੂਰ ਆ ਕਿ ਅੱਜ ਤੇਰੀ ਬੀਬੀ ਬੋਲੀ ਉਹ ਤੇਰੀ ਬੁਲਾ ਤੂਰੀ ਤੋਂ ਐਮ ਐਲ ਏ ਰਹਾ ਕਿ ਨਾ ਗੋਲਡੀ ਗੋਲਡੀ ਤੂਰੀ ਵਾਲਾ ਮੁੰਡਾ ਐਮ ਐਲ ਏ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਖੰਗੂੜਾ ਕਹਿ ਦਿੰਦਾ ਨੂੰ ਪਤਾ ਨਹੀਂ ਕੋਈ ਪੂਰਾ ਸਿਮਰ ਖੰਗੂੜਾ ਸਿਮਰ ਸਿਮਰਤ ਖੰਗੂੜਾ ਬੋਲੀ ਕੁੜੀ ਬੀ ਐਚ ਜਾਵਰ ਕਰ ਰਿਆ ਕਾਣ ਕਰ ਰਿਆ ਲੋਕਤੰਤਰ ਦਾ ਜੀ ਲੋਕਾਂ ਦੀ ਵਾਅਦਾ ਭਰਿਆ ਅੱਜ ਹੀ ਅੱਜ ਹੀ ਅੱਥਰੇ ਹੋਣੀ ਤੋਂ ਜਲਦੀ ਘਰੇ ਵਿਜੀਲੈਂਸ ਦਾ ਸਾਮਣ ਆ ਗਿਆ ਜਿਹਾ ਆ ਜਾ ਤੜਕੇ ਆ ਜਾ ਰਿਹਾ ਪੇਸ਼ ਹੋ ਜਾ ਇਹ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ੱਟਾ ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ ਚ ਭਾਨੇ ਦੇ ਹੱਕ ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਇਹ ਦੱਬਣ ਦੀ ਕੋਸ਼ਿਸ਼ ਕਰਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਕੇ ਉਹਦਾ ਸਾਮਣ ਉਹਦਾ ਸਾਮਣ ਇਹ ਕਹਿੰਦੇ ਸਾਡੀ ਉੱਥੇ ਲੁੱਟ ਲੈਣੀ ਸਾਡੀ ਮੇਲ ਦੀ ਕੁਰਸੀ ਕੋਈ ਨਾ ਰਹੀ ਬੀਜਪੀ ਲੁੱਟ ਕੇ ਲੈ ਗਈ ਅਸੀਂ ਸੁਗਰੀਪ ਕੋਲ ਜਾਵਾਂਗੇ ਉਹਦੇ ਅੰਦਰ ਦਾ ਕਹਾਣ ਹੋ ਗਿਆ ਕਿڑی ਸਾਡੇ ਇਹਨੂੰ ਪੜਨੂ ਪੜੇਗਾ ਜੀ ਵਾਣੂ ਛੋਡੇ ਵਾਰੀ ਕਹਾਣ ਹੁੰਦਾ ਜਨਾਬ ਆ ਘਾਣ ਨੀਰ ਆ ਬੈਠੀਆ ਗਰਦ ਵਿਚਾਰੀਆ ਬੈਠੇ ਬਗੜੇ ਨੀ ਦਦੀ। ਰੋਏ ਰੋਂਦੀ ਦੀ ਅੱਖਾਂ ਸੁੱਜੀਆਂ ਬੰਗਿਆ। ਇਹ ਘਾਣ ਨਹੀਂ ਇਹ ਕੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਕੇ ਇਹਦਾ ਖੂਨ ਨਹੀਂ। ਤੁਸੀਂ ਗੱਲ ਕਰਦੇ ਹੋ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਰ ਦੇ ਇਖਤਿਆਰ ਦੇ ਖਿਲਾਫ ਨਾ ਕਰਦੇ। 10 ਮਾਨ ਸਾਹਿਬ 10 ਪੰਛੇ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੀ ਸਰਕਾਰ ਤੋਂ ਕੱਢ ਕੇ ਧਿਰਤਾ। ਤਰ ਦੋ ਸਾਲ ਹੋ ਗਏ। ਐਨੀਆਂ ਛੱਕੀਆਂ ਬੱਜੀਆਂ ਤੇ ਦੋ ਸਾਲ ਦਾ ਅਸਰਿਆ ਬਿਨਲ ਖਾਸਾ ਤੋਂ ਕੰਮ ਚੱਲਦਾ। ਦਸ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇਖ ਆਨੁਰਕਾਰ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ ਦੱਸ ਜੀ ਕੋ ਦਿੱਤਾ ਪਰਚਾ ਦੱਸ ਕਰਕੇ ਇਹ ਗੱਪ ਰੌੜ ਨੇ ਬੰਦ ਕਰ ਗਬਰਾਹ ਕਰਨਾ ਲੋਕਾਂ ਨੂੰ ਬੰਦ ਕਰ ਦੇ ਚੁਟਕਲੇ ਸੁਣਾਉਣੇ ਕਹਾਣੇ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਕੜਾ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ ਉਂਗਲਾਂ ਚੱਤੀ ਜਾਂਦੇ ਆ ਇਹ ਸਮਝ ਗਏ ਤੇਰੀਆਂ ਚਾਹਾਂ ਨੂੰ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅੱਜ ਵੀ ਕਹਿੰਦੇ ਆ ਪੰਜਾਬ ਨਹੀਂ ਕਰ ਪਈ ਆ ਤਰਸਾਲ ਤੇ ਕੋਲੇ ਨਹੀਂ ਇਹ ਲੋਕ ਐ ਬਹੁਤ ਵੱਡੀ ਤਾਤ ਜਿਵੇਂ ਨਾਲ ਲੋਕ ਦਵਾਈ ਨਹੀਂ ਦਿੰਦੇ ਹੁੰਦੇ ਇਹ ਬਾਲਾ ਵੱਡਾ ਪ੍ਰੇਖਾ ਪਾਣੀ ਬੈਠੇ ਤੇ ਸਲਾਹ ਕਰ ਬੰਦਾ ਨਹੀਂ ਕਿਹੜਾ ਜਿਹੜਾ ਹੈਗਾ ਸਲਾਹ ਦਿੰਦਾ ਚੱਕ ਕੇ ਇਹਨੂੰ ਹੀ ਬੰਦਾ ਬੋਲਿਆ ਇਹਨੂੰ ਹੀ ਬੰਦ ਕਰ ਦੇ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੇ ਸੁਿਸ ਕਰਕੇ ਭਾਈ ਕਿਆਰੀ ਫੁੱਲ ਰੱਖੜੀਆਂ ਨੌਜਵਾਨੋਂ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਦੇ ਜਾਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਹੈ ਇਹਨਾਂ ਨੇ ਪੂਰਾ ਟੰਡ ਜਾ ਜ਼ੋਰ ਲਾਉਣਾ ਡੀ ਚੋਟੀ ਦਾ ਦੇਖ ਸਾਹ ਕੇ ਫੜਾ ਕੇ ਕਿਸੇ ਬਹਾਨੇ ਕੁੱਟ ਗਏ ਜ਼ਬਰ ਕਰ ਗਏ ਜੇਲਾ ਸਿੱਟਲੇ ਸੱਟ ਲਾ ਪਰ ਇਹਨੂੰ ਇਹ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਤਾਂ ਕੋਈ ਗੱਲ ਨਹੀਂ ਆਓ ਜਿਹਦੇ ਮਾਰ ਨਾਲ ਡਾਂਗ ਅਧੀ ਖਾਣ ਚਾਹ ਆਓ ਜਿਹੜੇ ਚਲਾਉਣਾ ਜੋ ਕਰਦਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿੱਟ ਕਰ ਸਿਰ ਕੋਈ ਨਾ ਕੋਈ ਗਾਣੀ ਹੁਣੇ ਪੂਰਾ ਬਰਤਾਨ ਦਾ ਆਪਣੇ ਵੀਡੀਓ ਛੱਡਣ ਦੇ ਪੂਰਾ ਆਪਣੇ ਇਹਨਾਂ ਦੇ ਐਕਟਿਸਨ ਪੂਰਾ ਸੰਗਰਮ ਕਰਤਾ ਆਪਣਾ ਮੀਡੀਆ ਸੰਗਰਮ ਕਰਤਾ ਖਰੀਦਿਆ ਹੋਇਆ ਆਪਣੇ ਬੰਦੇ ਸੰਗਰਮ ਕਰਤੇ ਬਾਹਨੇ ਦੀਆਂ ਪੁਰਾਣੀਆਂ ਵੀਡੀਓ ਪੰਜ ਸੱਤ ਸਾਲ ਵਾਲੀਆਂ ਇਹ ਜੀ ਐ ਬੋਲਦਾ ਰਿਹਾ ਗਾਲਾਂ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾ ਉਹ ਸਾਰਿਆਂ ਨੂੰ ਪਤਾ ਹੁਣ ਕੋਲ ਨਾ ਕੀ ਕਰਦਾ ਰਿਹਾ ਗੱਲ ਇਹ ਤੇ ਆ ਪਾਣੇ ਲਗਾਤਾਰ ਇੱਕ ਬਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ ਖੜੇ ਨਾ ਮੈਂ ਫਿਰ ਕਹਿੰਦਾ ਪੰਜਾਬ ਦੇ ਲੋਕੋ ਮਸਲਾ ਭਾਨਾ ਨਹੀਂ ਹੈ ਮਸਲਾ ਜ਼ਬਰ ਦੇ ਖਲਾਮ ਲੜਉਣਾ ਤੇ ਜ਼ਬਰ ਕਿਸੇ ਦੀ ਵੀ ਵਾਰੀ ਆਉਗੀ ਜ਼ਬਰ ਕਿਸੇ ਦੇ ਵੀ ਟਾਉਣਗੇ ਇਹ ਜਨੂ ਕਿਸੇ ਦੇ ਵੀ ਕਰ ਦੇ ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰਿਹਾ ਹੈ ਚੈਨੜੇ ਵਿਕਰਮ ਮਾਹੌਲ ਬਣਾ ਦੇ ਕੋਈ ਗੱਲ ਨਹੀਂ ਜਿੱਥੇ ਕਦੇ ਵੀ ਸਾਨੂੰ ਘੇਰਦੇ ਆ ਮੌਕੇ ਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਦੇ ਨਾਲ ਦੀ ਨਾਲ ਤੇ ਕਾ ਵਾਹ ਹੋਰ ਬੁਲਾਉਣਗੇ ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਦਾ ਬਾਜਣਾ ਆਜੇ ਨਿਪੜ ਤੁਪੜਾ ਹੈ ਅੱਜ ਮੈਨੂੰ ਜਰ ਪੰਜ ਮੁੰਡਿਆਂ ਦੇ ਫੋਨ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚੋ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਮੇਰੇ ਦੇ ਵਿੱਚ ਕੋਈ ਆਇਆ ਨਹੀਂ ਤੇਰੇ ਬੰਦੇ ਵੱਡ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹ ਤਾਂ ਨਿਪੜ ਗਿਆ ਜੀ ਮਹਾਲਤਾਂ ਨਹੀਂ ਹੁਣ ਜਾਂ ਪਤਾ ਹੀ ਕਰਦੇ ਆ ਉੱਤੇ ਵੀ ਕਹਿੰਦੇ ਦਿੱਤੀ ਵਾਲੇ ਦਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹ ਵਾਗਿਆ ਆਪਣੇ ਮੁੰਡਾ ਖੜ ਪਲਰਾ ਤੋਂ ਆਇਆ ਉਹਦੇ ਲੈਡਰ ਮੁੰਡੇ ਸੀ ਲਾ ਕੇ ਉਹਨੂੰ ਕਹਦਾ ਉਹ ਤੇ ਕੁ ਜਾਂਦੇ ਨਹੀਂ ਤੂੰ ਹੀ ਤਰਾਇ ਫਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪ ਪਾਉਣਗੇ ਫੋਨ ਕਰਨਗੇ ਲੋਕ ਤਾਂ ਇਕੱਠ ਨਹੀਂ ਹੁੰਦਾ ਜੀ ਰਾਇਨਾਮਾ ਹੋਗਾ ਜੀ ਨਿਭੜਗਾ ਜੀ ਉਹ ਦਾ ਵਾਪਸ ਲੈ ਲੈ ਜਿਹਨਾਂ ਨੇ ਨਾ ਜਿੰਨਾ ਜਰ ਸਾਡੇ ਮੂੰਹ ਦੇ ਵਿੱਚੋਂ ਵਾਰ-ਵਾਰ ਗੱਲ ਕਹਿੰਦਾ ਐ ਬੈਠ ਕੇ ਤੂੰ ਇਹ ਕਰ ਉਹਨਾਂ ਚਰ ਕਿਸੇ ਗੱਲ ਤੇ ਚਕੀ ਨਹੀਂ ਕਰਦਾ ਦੈਨ ਦਾ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਮਰੂਰ ਜਿਹੜਾ ਇਹ ਪਲਾਂਟ ਦੇ ਨੇੜੇ ਆ ਬੇਰਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਅੱਜ ਤੇ ਆਪਣੇ ਮੋਬਾਈਲ ਨਾਲ ਗੂਗਲ ਮੈਪ ਤੇ ਡ੍ਰੀਮ ਲੈਂਡ ਵਰਸਾ ਆ ਕੀ ਹੈ ਬੇਰਕਾ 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 ਮਿਲਕ ਮਿਲਕ ਪਲਾਂਟ ਆ ਬੇਰਕੇ ਵਾਲਾ ਪਟਿਆਲਾ ਬਾਈਪਾਸ ਤੇ ਨਾਲ ਪਟਿਆਲਾ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਹੈ ਹਾਂਜੀ ਹਰ ਹਾਲ ਜੁੱਥੇ ਪੁੱਛਣਾ ਕੋਈ ਗੱਲ ਨਹੀਂ ਜੇ ਸਾਡੇ ਜਬਰ ਢਾਉਗਾ ਤੇ ਇਹਦਾ ਜਬਰ ਇਹਦੇ ਤਬੂਤ ਸਟੋਪੀ ਵਾਲਾ ਕਿੱਦਾਂ ਹੋਊਗਾ ਹੰਕਾਰ ਨੂੰ ਵਿੱਚ ਸ਼ੰਭਾਰ ਹੁੰਦੀ ਹੈ ਕੋਈ ਗੱਲ ਨਹੀਂ ਜਬਰ ਦਾ ਸਾਹਮਣਾ ਕਰਨ ਦਾ ਪਿਆਰ ਮਾਰ ਦਾnga ਚਦਾਗੋੜ ਦਾ ਜਿਉ ਤਰੀ ਭੁੱਖ ਰਹਿੰਦੀ ਆ ਪਟਾਲ ਆ ਛੱਡੀ ਦਾ ਕਸਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ ਬਾਰ ਨਹੀਂ ਨੂੰ ਤੁਹਾਂ ਦਾਦਨ ਇਹ ਪਹਿਲਾਂ ਰਹਿੰਦੇ ਸੀ ਸਨੇ ਸੁੱਟ ਕੱਢਦੇ ਨਾ ਜਦੋਂ ਉਦੋਂ ਕਰਕੇ ਘਰਾਂ ਜਿ ਬਣ ਕੇ ਸੀਗੇ ਦਸਤ ਬਰਾਦੀ ਸੀ ਆ ਦਿਨ ਨਹੀਂ ਸੀ ਹੋਈ ਇਹ ਹੁਣ ਵੀ ਇਹੀ ਬਣ ਗਏ ਤਾਂ ਸਮਝ ਲੋ ਆਉਣ ਵਾਲੇ ਸਭ ਮੈਂ ਸਭ ਨੂੰ ਤੇ ਭੇਟੀ ਤੁਰੇ ਆਣਗੇ ਇੱਕ ਬੰਦਾ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਅਜ ਦੀ ਉਥਲੀ ਦਾ ਅਜ ਕੈਮਰੇਮੈਨ ਦਾ ਨਾ ਕੈਮਰਾ ਖੋਇਆ ਗਿਆ ਭੰ데요 ਗਿਆ ਇੱਕ ਮੁੰਡਾ ਹਰੀਸ਼ ਹਰੀਸ਼ ਜੀ ਆ ਕੋਈ ਉਸ ਸਟੇਟ ਦੀ ਵੀ ਆ ਦਸ ਸਟੇਟ ਵਧਨ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਮਾਰੇ ਗਿਆ ਜੀ ਕਦਰ ਕੋਈ ਨਹੀਂ ਛੱਡ ਰਹੀ ਅੱਜ ਪਰ ਇਹਨਾਂ ਨੇ ਬਹੁਤ ਸਬਰ ਨਾਲ ਮੂੰਹ ਤੋਂ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਵੀ ਕੋਈ ਪਹਿਲਾਂ ਵਾਲੀ ਆ ਤਾਂ ਹਾਂ ਜੀ ਭਾਈ ਜੀ ਵੀ ਜਿਹੜਾ ਤੇ ਹੱਕ ਚ ਬੋਲਦਾ ਉਹਨਾਂ ਧੱਕਾ ਹੋ ਰਿਹਾ ਇੱਕ ਵੀ ਉਹਦੇ ਪਿੰਡਾਂ ਜੀ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲਾਂ ਹੀ ਮਨੋਵਲ ਥੋੜਾ ਸਹੀ ਹੋਵੇ ਨਾ ਮਨੋਵਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਚਰਨ ਦਾ ਟੱਕ ਰੱਖਕਾ ਗੋਡੇ ਵੀ ਟੇਕੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤਦ ਤੁਹਾਨੂੰ ਸਮਝ ਲੱਗ ਜੇ ਸਾਰੀ ਤੇ ਚੇਤੇ ਕਰ ਲਓ ਕਿਵੇਂ ਸਾਡੇ ਸਹਜ ਜਦੋਂ ਦਾ ਕਿਵੇਂ ਸਾਡੇ ਗੁਰੂਆਂ ਨੇ ਕੀ ਕੁਝ ਹੋਇਆ ਸੀ ਇਹ ਦਿੱਤੇ ਨੇ ਕੀ ਕੁਝ ਹੋਇਆ ਪਰ ਉਹਨਾਂ ਨੇ ਮੁਕਾਬਲਾ ਦਿੱਤਾ ਹੀ ਡਟ ਕੇ ਜਾਵਾਂ ਤਾਂ ਇਹ ਮੇਰਾ ਉਹ ਕਰਿਆ ਕਰੋ ਆਇਓ ਤਨ ਤਰੀਕ ਨੂੰ 10 ਵਜੇ ਭਵਨਤਮਨ ਦੇ ਘਰ ਦੇ ਅੱਗੇ ਸਨੂਰ ਮੇਅ ਕੈਵਲਸਪਲਾਨ ਦੇ ਕੋਲੇ ਡਰੀਮਲੈਂਡ ਕਲੋਨੀ 10 ਵਜੇ ਮਿਲਦੇ ਨੇ ਉਧਰ ਤੱਕੜੇ ਰਹੋ ਉਵਾਰਿਆ ਖਾਲਸਾ ਉਵਾਰਿਆ ਜੀ